ਹਾਂ ਵੀਰੇ, ਮੇਰਾ ਗੁਰਮੀਤ ਕੌਰ।
ਪਿੰਡ ਕਿਹੜਾ ਜੀ ਤੁਹਾਡਾ?
ਮਹਿਦੀਪੁਰ।
ਤੇ ਪਤੀ ਤੁਹਾਡੇ ਨੂੰ ਕੀ ਆ ਤੇ ਕੀ ਗੱਲਬਾਤ ਸਾਰੀ?
ਉਹਨੂੰ ਵੀਰੇ ਅਟੈਕ ਹੋ ਗਿਆ ਸੀ ਤੇ ਬੱਚੇ ਛੋਟੇ ਸੀ ਜਦੋਂ ਦੀ ਡੈਥ ਹੋਈ ਉਹਨਾਂ ਦੀ।
ਹੂੰ। ਅੱਛਾ ਜੀ।
ਤੇ ਹੁਣ ਵੀ ਬੱਚੇ ਜਵਾਨ ਹੋਏ, ਕੁੜੀਆਂ ਵੀ ਦੋਵੇਂ ਵੀਰੇ ਇੱਕੋ ਜਿਹੀਆਂ, ਤੇ ਵੀ ਆਪਣੀ ਬੇਟੀ ਦਾ ਵਿਆਹ ਕਰਨਾ, ਵੱਡੀ ਆ ਇਹ ਛੋਟੀ ਆ, ਤੇ ਮੈਂ ਇਹੋ ਹੱਥ ਜੋੜ ਕੇ ਵੀਰਾਂ ਨੂੰ ਕਹਿੰਦੀ ਆ ਕਿ ਮੇਰੀ ਮਦਦ ਕਰਿਓ। ਵਿਆਹ ਵੀ ਮੈਂ ਧਰ ਬੈਠੀ ਆ ਤੇ ਪੈਸਾ ਨਹੀਂ ਕਿਸੇ ਪਾਸਿਓਂ ਜੇ ਬਣ ਡਿਆ, ਤੇ ਪੰਦਰਾਂ ਤਰੀਕ ਦਾ ਵਿਆਹ ਹੈ ਵੀਰੇ।
ਹੂੰ। ਪੰਦਰਾਂ ਫਰਵਰੀ ਦਾ?
ਹਾਂਜੀ।
ਅੱਛਾ, ਜਿਹਦੀ ਅੱਜ ਪਹਿਲੀ ਤਰੀਕ ਆ ਨਾ?
ਹਾਂਜੀ, ਅੱਜ ਪਹਿਲੀ ਵੀਰੇ।
ਅੱਛਾ।
ਤੇ ਪੰਦਰਾਂ ਤਰੀਕ ਦਾ ਵਿਆਹ ਹੈ ਤੇ ਮੈਂ ਆਨੀ ਆ ਵੀ ਦਾਨੀ ਵੀਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਕਿ ਵੀਰ ਮੇਰੀ ਮਦਦ ਕੀਤੀ ਜਾਵੇ ਕਿ ਮੈਂ ਆਪਣੀ ਬੇਟੀ ਬੂਹਿਓਂ ਉਠਾ ਸਕਾਂ। ਬੱਚਾ ਛੋਟਾ ਹੈ ਤੇ ਕੋਈ ਅਜੇ ਪੈਸੇ ਧੇਲੇ ਦੀ ਕੋਈ ਗੱਲ ਨਹੀਂ ਵੀਰ ਬਣਦੀ, ਤੇ ਤੁਹਾਨੂੰ ਪਤਾ ਕੋਈ ਰਿਸ਼ਤੇਦਾਰ ਵੀ ਨਹੀਂ ਬਾਂਹ ਫੜਨ ਦਿਆ। ਤੇ ਮੈਂ
ਕੋਈ ਪਿੰਡ ਵਾਲਿਆਂ ਨੇ ਕੀਤੀ ਗੱਲ ਕੀਤੀ?
ਕੀਤੀ ਵੀਰੇ, ਕੋਈ ਗੱਲ ਨਹੀਂ ਸੁਣਦਾ।
ਹੂੰ।
ਹਾਂਜੀ।
ਤੇ ਕੀ ਹੁਣ ਤੁਹਾਡੀ ਕੀ ਬੇਨਤੀ ਕਰੋਗੇ ਦਾਨੀ ਵੀਰਾਂ ਨੂੰ?
ਮੈਂ ਇਹੋ ਬੇਨਤੀ ਕਰਦੀ ਵੀਰਾਂ ਨੂੰ ਵੀ ਮੇਰੀ ਜਿੰਨੇ ਜੋਗੇ ਹੈਗੇ ਮੇਰੀ ਹੈਲਪ ਕਰੋ। ਹੱਥ ਜੋੜ ਕੇ ਮੈਂ ਬੇਨਤੀ ਕਰਦੀ ਮੇਰੀ ਵੀਰੇ ਜ਼ਰੂਰ ਮਦਦ ਕਰੋ, ਵੱਧ ਤੋਂ ਵੱਧ ਵੀ ਜਿੰਨੇ ਜੋਗੇ ਹੈਗੇ ਜੋ।
ਇਹ ਪੰਦਰਾਂ ਫਰਵਰੀ ਨੂੰ ਮੇਲ ਆ?
ਹਾਂਜੀ, ਤੇ ਸੋਲਾਂ ਨੂੰ ਬਰਾਤ।
ਸੋਲਾਂ ਨੂੰ ਬਰਾਤ ਆ।
ਹਾਂਜੀ ਵੀਰੇ।
ਕੀ ਇਹ ਮੰਨ ਲਓ ਕਿ ਪੰਦਰਾਂ ਸੋਲਾਂ ਦਿਨ ਰਹਿ ਗਏ ਆ ਜੀ।
ਹਾਂਜੀ।
ਤੇ ਘਰ ਦੇ ਵਿੱਚ
ਕੁਛ ਨਹੀਂ ਹੈਗਾ ਵੀਰੇ।
ਕੋਈ ਵਿਆਹ ਵਾਲਾ ਕੰਮ ਨਹੀਂ ਹੈਗਾ ਨਾ?
ਨਹੀਂ ਅਜੇ ਵੀਰੇ ਕੋਈ ਨਹੀਂ ਆ, ਤੁਸੀਂ ਵੇਖਣ ਹੀ ਦਏ ਜੋ ਛੰਨ ਪਾ ਕੇ ਬੈਠੇ ਹੋਏ ਆ। ਕੋਈ ਅਜੇ ਇਹੋ ਜਿਹੀ ਗੱਲ ਨਹੀਂ ਬਣਦੀ ਕਿਤੇ। ਵੀਰ ਮੇਰੀ ਮਦਦ ਕੀਤੀ ਜਾਵੇ। ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿੱਥੋਂ ਤੱਕ ਵੀ ਮੇਰੀ ਵੀਡੀਓ ਪਹੁੰਚਦੀ, ਮੇਰੀ ਬੇਟੀ ਬੂਹਿਓਂ ਉਠਾਈ ਜਾਵੇ। ਮੈਂ ਦਾਨੀ ਵੀਰਾਂ ਗਾੜੀ ਇਹੋ ਹੱਥ ਜੋੜ ਕੇ ਬੇਨਤੀ ਕਰਦੀ, ਮੇਰੀ ਮਦਦ ਕਰੋ।
ਬਾਈ, ਕਿਹੜਾ ਪਿੰਡ ਤੁਹਾਡਾ?
ਪਿੰਡ ਮਹਿਦੀਪੁਰ।
ਤੇ ਕੀ ਕਹਿਣਾ ਚਾਹੋਗੇ ਆ ਵਿਆਹ ਜਿਹੜਾ ਤੁਹਾਡਾ ਰੱਖਿਆ?
ਵਿਆਹ ਵੀਰੇ ਮਦਦ ਕੀਤੀ ਜਾਵੇ ਮੇਰੇ ਮੰਮੀ ਹੁਣਾਂ ਦੀ, ਮੇਰੇ ਪਾਪਾ ਸਿਰ 'ਤੇ ਨਹੀਂ ਹੈਗੇ ਅਤੇ ਅਸੀਂ ਬਹੁਤ ਗਰੀਬ ਹਾਂ, ਛੰਨ ਪਾ ਕੇ ਗੁਜ਼ਾਰਾ ਕਰਦੇ ਪਏ ਹਾਂ।
ਕਿੰਨੀ ਤਰੀਕ ਦਾ ਵਿਆਹ ਰੱਖਿਆ?
ਹਾਂਜੀ, ਪੰਦਰਾਂ ਤਰੀਕ ਨੂੰ ਮੇਲ ਆ ਅਤੇ ਸੋਲਾਂ ਨੂੰ ਬਰਾਤ ਆ।
ਬਾਕੀ ਦਾ ਕਿੰਨੇ ਭੈਣ ਭਰਾ ਜੀ ਤੁਸੀਂ?
ਅਸੀਂ ਤਿੰਨ ਭੈ ਦੋ ਭੈਣਾਂ, ਇੱਕ ਭਰਾ।
ਅੱਛਾ, ਦੂਜੀ ਭੈਣ ਵੀ ਆਉਣ ਵਾਲੀ ਹੈ।
ਹਾਂਜੀ, ਉਹ ਵੀ ਮੇਰੇ ਵਰਗੀ ਜ- ਮੇਰੇ ਜਿੱਡੀ।
ਤੇ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਘਰ ਦਾ ਗੁਜ਼ਾਰਾ ਮੰਮੀ ਦਿਹਾੜੀ ਦਿਹੂੜੀ ਕਰਦੇ ਆ ਅਤੇ ਫਿਰ ਅਤੇ ਇਸ ਕਰਕੇ ਮਦਦ ਕੀਤੀ ਜਾਵੇ ਮੰਮਾ ਹੁਣਾਂ ਦੀ।
ਹੂੰ। ਤੇ ਜਿਸ ਤਰ੍ਹਾਂ ਤੁਹਾਡਾ ਵਿਆਹ ਜਿਹੜਾ ਰੱਖਿਆ ਗਿਆ ਹੈ ਅੱਜ ਤੋਂ ਮੇਰੇ ਪੰਦਰਾਂ ਤਰੀਕ ਤੱਕ, ਤੇ ਪੰਦਰਾਂ ਤਰੀਕ ਨੂੰ ਤੇ ਵਿਆਹ ਆ। ਅੱਜ
ਹਾਂਜੀ, ਵਿਆਹ ਵਾਲਾ ਮਾਹੌਲ ਹੀ ਨਹੀਂ ਕੋਈ ਹੈਗਾ ਵੀਰੇ।
ਅੱਛਾ।
ਤੁਸੀਂ ਦੇਖ ਸਕਦੇ ਹੋ, ਕੋਈ ਵੀ ਇਹੋ ਜਿਹੀ ਹੈਗੀ।
ਕਿਸੇ ਰਿਸ਼ਤੇਦਾਰਾਂ ਨੂੰ ਨਹੀਂ ਉਹ ਮਦਦ ਕੀਤੀ?
ਹਾਂਜੀ, ਨਹੀਂ ਕਰਦੇ, ਉਹਨਾਂ ਨੇ ਕਿਹਾ ਸੀ ਤੇ ਉਹ ਤੁਹਾਨੂੰ ਪਤਾ ਨਹੀਂ ਕੋਈ ਕਰਦਾ ਮਦਦ।
ਕੋਈ ਪਿੰਡ ਵਾਲੇ ਕੋਈ?
ਨਹੀਂ, ਉਹਨਾਂ ਨੇ ਵੀ ਕਿਹਾ ਸੀ।
ਕੋਈ ਨਹੀਂ ਮਦਦ ਕਰਦਾ?
ਨਹੀਂ।
ਤੇ ਅਖੀਰ ਤੇ ਸਵਾਲ, ਕੀ ਅਪੀਲ ਕਰੋਗੇ ਦਾਨੀ ਵੀਰਾਂ ਨੂੰ ਜੀ?
ਇਹੀ ਕਹਾਂਗੇ ਕਿ ਮੇਰੇ ਮੰਮਾ ਹੁਣਾਂ ਦੀ ਮਦਦ ਕੀਤੀ ਜਾਵੇ ਅਤੇ
ਹੂੰ।
ਇਕੱਲਾ ਸਿਰਫ ਵਿਆਹ ਹੀ ਤੁਹਾਡਾ ਕੀਤਾ ਜਾ।
ਹਾਂਜੀ, ਵਿਆਹ ਹੀ ਕੀਤਾ ਜਾਵੇ।
ਮੰਨ ਲਓ ਕਿ ਜੇਕਰ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ?
ਫੋਨ ਨੰਬਰ ਅਠਾਨਵੇਂ ਸੱਤ ਅਠਾਸੀ ਉਨਤਾਲੀ ਤਿੰਨ ਉਣਾਹਠ।
ਹਾਂਜੀ। ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
ਅਠਾਨਵੇਂ ਸੱਤ ਅਠਾਸੀ ਉਨਤਾਲੀ ਤਿੰਨ ਉਣਾਹਠ।
ਇੱਕ ਵਾਰੀ ਆਪਦਾ ਜਿਹੜਾ ਫਿਰ ਦੁਬਾਰਾ ਪਿੰਡ ਦੱਸੋ ਤੇ ਮਹਿਦੀਪੁਰ ਕਿਹੜੀ ਜਗ੍ਹਾ ਤੇ ਪੈਂਦਾ ਮਹਿਦੀਪੁਰ?
ਪਿੰਡ ਮਹਿਦੀਪੁਰ। ਹਾਂਜੀ। ਖੇਮਕਰਨ ਹਲਕਾ।
ਹਲਕਾ ਖੇਮਕਰਨ।
ਹਾਂਜੀ। ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿੱਦਾਂ ਦੂਸਰੀਆਂ ਕੁੜੀਆਂ ਘਰ ਸਮਾਨ ਖੜਦੀਆਂ, ਉੱਦਾਂ ਮੈਂ ਵੀ ਖੜਾਂ। ਮੇਰੇ ਪਾਪਾ ਨਹੀਂ ਹੈਗੇ ਅਤੇ ਮੈਂ ਵੀ ਅੱਜ ਖੋਲ੍ਹ ਕੇ ਸਮਾਨ ਖੜਨਾ ਸੀ ਸਾਰਾ। ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੇਰੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਅਤੇ ਮੈਂ ਕਿਸੇ ਦਾਨੀ ਵੀਰ ਕੋਲ ਪਹੁੰਚੇ ਅਤੇ ਮੇਰੀ ਮਦਦ ਹੋ ਸਕੇ, ਪਲੀਜ਼ ਮਦਦ ਕਰਿਓ।
ਇਹ ਪਰਿਵਾਰ ਬਹੁਤ ਗਰੀਬ ਆ, ਬੱਚੀ ਆ, ਇਹਦੇ ਪਿਤਾ ਜੀ ਸਿਰ ਤੇ ਹੈ ਨਹੀਂ। ਸਾਰੇ ਸੱਜਣੇ ਦੀ ਰਲ ਕੇ ਮਦਦ ਕਰਨੇ ਤੇ ਜਿਹਦੇ ਜੋ ਵੀ ਵੀਡੀਓ ਸ਼ੇਅਰ ਕਰਦਾ, ਇਹਨਾਂ ਬੱਚਿਆਂ ਦੀ ਮਦਦ ਕਰੋ। ਗਰੀਬ ਨੇ, ਸੰਨ ਵਿੱਚ ਰਹਿ ਰਹੇ ਨੇ। ਬਾਪ ਹੋਵੇ ਜ਼ਿੰਮੇਵਾਰੀਆਂ ਸਾਰੀਆਂ ਨਿਭਾਉਂਦਾ, ਬਾਪ ਸਿਰ ਤੇ ਨਹੀਂ ਹੈਗਾ, ਇਸ ਕਰਕੇ ਇਹ ਵੀਡੀਓ ਸ਼ੇਅਰ ਕਰਨੇ ਨੇ ਬੱਚਿਆਂ ਦੀ।
ਹੂੰ। ਤੁਹਾਡੇ ਕੀ ਅਹ, ਰਿਸ਼ਤੇਦਾਰ ਆ ਕਿ ਲਾਗੇ ਰਹਿੰਦੇ ਗੁਆਂਢੀ?
ਮੈਂ ਆਪਣੇ ਗੁਆਂਢੀ ਨੇ।
ਅੱਛਾ, ਗੁਆਂਢੀ ਆ।
ਹਾਂਜੀ, ਤੇ ਸਾਰੇ ਹੈਲਪ ਕਰਨੇ ਨੇ।
ਘਰ ਦਾ ਜਿਸ ਤਰ੍ਹਾਂ ਵੇਖਿਆ ਤੇ ਘਰ ਦੇ ਹਾਲਾਤ ਵੀ ਬੜੇ ਮੰਦੇ ਆ, ਤੇ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ ਇਹਨਾਂ ਦਾ?
ਗੁਜ਼ਾਰਾ ਤਾਂ ਇੱਦਾਂ ਆ ਵੀ ਮਿਹਨਤ ਮਜ਼ਦੂਰੀ ਆਪ ਹੀ ਕਰਦੇ ਨੇ ਆ, ਤੇ ਆਪ ਬੀਬੀ ਵੀ ਕਿਆ ਕਰਦੀ ਹੈ, ਇਹਨਾਂ ਦੇ ਮਾਤਾ ਜੀ ਵੀ।
ਤੇ ਜਵਾਨ ਕੁੜੀਆਂ, ਜਿਸ ਤਰ੍ਹਾਂ ਕੰਧ ਵੀ ਕੋਈ ਨਹੀਂ ਹੈਗੀ, ਪਸ਼ੂ ਮਕਾਨ।
ਕੋਈ ਗਾ- ਕੋਈ ਹਾਲ ਹੀ ਨਹੀਂ ਜੀ, ਨਾ ਕੰਧ ਹੈ ਨਾ ਖੋਲਾ, ਸੰਨ ਪਾਈ ਹੈ।
ਅੱਛਾ।
ਗਰੀਬ ਆਪਣੇ ਰੋਟੀ ਪਾਣਾ ਕਰਦੇ ਤੇ ਬੱਚੀਆਂ ਬੱਚੇ ਜਿਹੜੇ ਇਸ ਕੋਲ ਤੋਰਨੇ ਹੀ ਪੈਂਦੇ ਨੇ ਜੀ। ਹਾਂਜੀ, ਤੇ ਫਿਲਹਾਲ ਇਹਦੀ ਮਦਦ ਕਰੋ ਸ- ਜਿੰਨੀ ਵੀ ਹੁੰਦੀ ਆ, ਇਹ ਬੱਚੇ ਆਪਣੇ ਘਰੇ ਜਾਣ ਤੇ ਰੱਬ ਗੁਰੂ ਦੀ ਕਿਰਪਾ ਹੋਵੇ। ਸਾਰੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ ਜੀ।